ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭ੍ਰਿਸ਼ਟ ਅਧਿਕਾਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭ੍ਰਿਸ਼ਟ ਅਧਿਕਾਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤਾ ਬੁੱਚੜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤਾ ਬੁੱਚੜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦਰਜ ਕਰੋ।
ਭਗਵੰਤ ਮਾਨ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਤਹਿਸੀਲਦਾਰ ਹੁਸ਼ਿਆਰਪੁਰ ਜ਼ਿਲ੍ਹਾ ਪ੍ਰਸ਼ਾਸਨ ਪੰਜਾਬ ਸਰਕਾਰ ਜ਼ਿਲ੍ਹਾ ਪ੍ਰਸ਼ਾਸਨ ਪੰਜਾਬ ਸਰਕਾਰ ਜ਼ਿਲ੍ਹਾ ਪ੍ਰਸ਼ਾਸਨ ਪੰਜਾਬ ਸਰਕਾਰ
ਮੁਰਦਾਬਾਦ! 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 ਮੁਰਦਾਬਾਦ!
ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਹੁਸ਼ਿਆਰਪੁਰ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤਾ ਬੁੱਚੜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ!
ਮੇਰਾ ਨਾਮ ਵਿਕਾਸ ਹੰਸ ਸੀ। ਅੱਜ
ਤਹਿਸੀਲ ਮੂਹਰੇ ਪੁਤਲਾ ਫੂਕਿਆ ਜੀ ਭਗਵੰਤ ਮਾਨ ਦਾ, ਕੀ ਕਾਰਨ ਹੈ?
ਅੱਜ ਸਮੂਹ ਸਿੱਖ, ਦਲਿਤ, ਈਸਾਈ, ਮੁਸਲਿਮ ਔਰ ਹਿੰਦੂ ਸਾਡੇ ਭਾਈਚਾਰਾ ਸਾਰਾ ਇਕੱਠਾ ਹੋ ਕੇ ਅੱਜ ਜਿਹੜਾ ਅੱਜ ਜ਼ਿਲ੍ਹਾ ਕੰਪਲੈਕਸ ਤਹਿਸੀਲ ਦੇ ਮੂਹਰੇ ਪੁਤਲਾ ਫੂਕਿਆ ਗਿਆ। ਬੀਤੀ 4-5 ਮਹੀਨਿਆਂ ਤੋਂ ਇੱਕ ਦਰਖਾਸਤ ਜਿਹੜੀ ਚੱਲ ਰਹੀ ਆ, ਮਾਨਯੋਗ ਸਾਡੇ ਹੁਸ਼ਿਆਰਪੁਰ ਦੇ ਐਸਐਸਪੀ ਸਾਹਿਬ ਤੋਂ ਮਾਰਕ ਹੋ ਕੇ ਆਈ, ਜਿਹੜੀ ਕਿ ਅਸੀਂ ਸੀਐਮ ਸਾਹਿਬ ਨੂੰ, ਵਿਜੀਲੈਂਸ ਨੂੰ, ਰੈਵਨਿਊ ਨੂੰ, ਮਹਿਕਮੇ ਸਾਰਿਆਂ ਨੂੰ ਮਤਲਬ ਜਿਹੜੀ ਆਪਾਂ ਮੇਲ ਕੀਤੀਆਂ ਸੀਗੀਆਂ। ਸਤੰਬਰ ਮਹੀਨੇ ਦੇ ਲਾਸਟ ਵਿੱਚ, ਸਟਾਰਟਿੰਗ ਵਿੱਚ 13 ਸਤੰਬਰ ਨੂੰ ਇੱਕ ਦਰਖਾਸਤ ਦਿੱਤੀ ਗਈ ਸੀ ਜਿਹੜੀ ਇੱਕ ਇਹੀ ਜਿਹੜਾ ਹੁਸ਼ਿਆਰਪੁਰ ਦਾ ਜ਼ਿਲ੍ਹਾ ਤਹਿਸੀਲ ਕੰਪਲੈਕਸ ਵਾ, ਇੱਥੇ ਇੱਕ ਬਹੁਤ ਵੱਡਾ ਸਕੈਂਡਲ ਹੋਇਆ ਸੀ। ਇੱਕ ਸੁਖੀਆਬਾਦ ਦੇ ਵਿੱਚ ਜਿਹੜੀ ਜ਼ਮੀਨ ਜੋ ਕਿ 90 ਮਰਲੇ ਦੋ ਵਿਅਕਤੀਆਂ ਦੇ ਨਾਂ ਤੇ ਸੀ, ਜਸਵੀਰ ਔਰ ਸ਼ੁਭਮ ਦੇ ਨਾਮ ਤੇ, ਜਿਸ ਦੌਰਾਨ ਬਿਮਾਰੀ ਦੇ ਕਾਰਨ ਜਸਵੀਰ ਦੀ ਡੈਥ ਹੋ ਗਈ ਔਰ ਉਸ ਦਾ ਪਰਿਵਾਰ ਜਿਹੜਾ ਉਹਦੀ ਮਦਰ, ਉਹਦੀ ਵਾਈਫ ਔਰ 1.5 ਸਾਲ ਦੀ ਜਿਹੜੀ ਲੜਕੀ ਆ, ਉਹਨੂੰ ਇਨਸਾਫ ਦਿਵਾਉਣ ਲਈ ਜਿਹੜੀ ਉਹ ਜ਼ਮੀਨ ਸੀ ਉਹਨਾਂ ਦੇ ਨਾਂ ਤੇ ਇੰਤਕਾਲ ਚੜਾਉਣ ਲਈ, ਜਿਹੜੀ ਵਸੀਅਤ ਚੜਾਉਣ ਲਈ ਇੱਥੇ ਐਪਲੀਕੇਸ਼ਨ ਦਿੱਤੀ ਗਈ ਸੀ। ਜਦੋਂ 13 ਤਰੀਕ ਨੂੰ ਉਹ ਆਪਣੀ ਜਿਹੜੀ ਇੰਤਕਾਲ ਦੀ ਕਾਪੀ ਲੈਣ ਆਏ ਤਾਂ ਉਹਨਾਂ ਨੂੰ ਪਤਾ ਚੱਲਦਾ ਕਿ ਜਿਹੜੀ ਜ਼ਮੀਨ ਆ ਉਹ ਕੋਈ ਸ਼ਰਾਰਤੀ ਅਨਸਰ, ਅਧਿਕਾਰੀ ਜਿਹੜੇ ਅੰਦਰ ਜ਼ਿਲ੍ਹੇ ਦੇ ਕੰਪਲੈਕਸ ਦੇ ਤਹਿਸੀਲਦਾਰ, ਪਟਵਾਰੀ, ਕਾਨਗੋ ਜਾਂ ਜੋ ਵੀ ਵਸੀਕਾ ਨਵੀਸ, ਜਿੰਨੇ ਵੀ ਅਧਿਕਾਰੀ ਨਾਲ ਰਲ ਕੇ ਜਿਹੜੀ ਉਹ ਰਜਿਸਟਰੀ ਚੇਂਜ ਕਰ ਦਿੱਤੀ ਗਈ, ਉਸ ਦੇ ਨਾਂ ਤੇ 5 ਮਰਲੇ ਔਰ ਸ਼ੁਭਮ ਦੇ ਨਾਂ ਤੇ 85 ਮਰਲੇ ਕਰ ਦਿੱਤੀ ਗਈ।
ਉਸ ਦੌਰਾਨ ਜਦੋਂ ਉਸ ਲੜਕੀ ਦਾ, ਜਸਵੀਰ ਦੀ ਵਾਈਫ ਦਾ ਫੋਨ ਮੈਨੂੰ ਆਂਦਾ, ਤਾਂ ਅਸੀਂ ਆਪਣੇ ਦਫ਼ਤਰ ਉੱਠ ਕੇ ਚਾਰ ਪੰਜ ਜਣੇ ਇੱਥੇ ਆਨੇ, ਤਾਂ ਅਸੀਂ ਤਹਿਸੀਲਦਾਰ ਸਾਹਿਬ ਨੂੰ, ਪਟਵਾਰੀ ਨੂੰ ਪੁੱਛਦੇ ਜਾਂ ਮਤਲਬ ਮੀਡੀਆ ਨੂੰ ਤੱਕ ਜਾਣ ਦੀ ਗੱਲ ਕਰਦੇ, ਤਾਂ ਉਹ ਡਰਦੇ ਸਾਨੂੰ ਕਹਿੰਦੇ ਵੀ ਸਾਨੂੰ 2 ਦਿਨ ਦਾ ਸਮਾਂ ਦਿੱਤਾ ਜਾਵੇ। ਉਹਨਾਂ ਨੇ ਉਸੇ ਵੇਲੇ ਉਸ ਜਗ੍ਹਾ ਤੇ ਜਿਹੜਾ ਨੋਟ ਚੜ੍ਹਾਤਾ, ਤਾਂ ਕਿ ਨਾ ਉਹ ਸ਼ੁਭਮ ਵਿਅਕਤੀ ਵੇਚ ਸਕੇ, ਨਾ ਹੀ ਜਸਵੀਰ ਦੇ ਘਰ ਦੇ ਵੇਚ ਸਕਣ। ਉਹ ਤੋਂ ਬਾਅਦ ਕਾਫੀ ਮਿਹਨਤ ਕਰਨੀ ਪਈ, ਭੱਜ ਦੌੜ ਕਰਨੀ ਪਈ, ਜਿਹਦੇ ਦੌਰਾਨ ਕਰਕੇ ਉਹ ਜ਼ਮੀਨ ਜਿਹੜੀ ਦੁਬਾਰਾ ਜਸਵੀਰ ਦੇ ਨਾਂ ਤੇ 45 45 ਕਰਕੇ ਉਹਦੇ ਪਰਿਵਾਰ ਦੇ ਨਾਂ ਤੇ ਜਿਹੜੀ ਵਸੀਅਤ ਇੰਤਕਾਲ ਚੜ੍ਹ ਗਿਆ। ਪਰ ਕੁਐਸਚਨ ਮਾਰਕ ਇਸ ਗੱਲ ਦਾ ਵੀ ਜਿਹੜੀ ਇੱਕ ਪਾਸੇ ਤਾਂ ਸਰਕਾਰ ਖੁਦ ਨੂੰ ਨਸ਼ਾ ਮੁਕਤ, ਭ੍ਰਿਸ਼ਟਾਚਾਰ ਮੁਕਤ ਪੰਜਾਬ ਆਖਦੀ ਹੈ, 13 ਸਤੰਬਰ ਦੀ ਦਰਖਾਸਤ ਉਹਨਾਂ ਦੇ ਹੀ ਅਧਿਕਾਰੀ, ਜਿਹੜੇ ਸਰਕਾਰੀ ਅਧਿਕਾਰੀ ਦਾਇਰੇ ਵਿੱਚ ਬੈਠ ਕੇ ਜਿਹੜਾ ਇੱਕ ਮਾਫੀਆ ਚੱਲ ਰਿਹਾ ਭ੍ਰਸ਼ਟਾਚਾਰ ਦਾ, ਜਿਹਦਾ ਹਿੱਸਾ ਉੱਥੇ ਦੇ ਮੌਜੂਦਾ ਵਿਧਾਇਕਾਂ ਨੂੰ, ਮੰਤਰੀਆਂ ਨੂੰ, ਸਾਰਿਆਂ ਨੂੰ, ਵਜ਼ੀਰਾਂ ਨੂੰ ਜਾਂਦਾ, ਤਾਂ ਜੋ ਉਹ ਸੀਐਮ ਤੱਕ ਪਹੁੰਚ ਕਰਦੇ। ਸਾਡੀ ਬਾਰ-ਬਾਰ ਮਾਨਯੋਗ ਹੁਸ਼ਿਆਰਪੁਰ ਦੇ ਐਸਐਸਪੀ ਸਾਹਿਬ ਨੂੰ ਮੰਗ ਪਰਚਾ ਦਰਜ ਕਰਨ ਦੀ, ਵੀ ਤੁਸੀਂ ਤਾਂ ਕਹਿੰਦੇ ਵੀ ਸਰਕਾਰ ਕਹਿੰਦੀ 14 ਦਿਨ ਦੇ ਅੰਦਰ ਅੰਦਰ ਕੰਪਲੇਂਟ ਤੇ ਕਾਰਵਾਈ ਹੋਊਗੀ, ਨਹੀਂ ਤਾਂ ਕੰਪਲੇਂਟ ਬੰਦ ਕੀਤੀ ਜਾਊਗੀ।
ਸਰ, ਤੁਸੀਂ ਕਹਿੰਦੇ 90 ਮਰਲੇ ਜਗ੍ਹਾ ਦਾ ਜਿਹੜਾ ਵਿਵਾਦ ਸੀਗਾ, 85 ਮਰਲੇ ਇੱਕ ਦੇ ਨਾਂ ਤੇ ਕਰਤੇ ਤੇ 5 ਮਰਲੇ ਇੱਕ ਦੇ ਨਾਂ ਤੇ, ਜਿਹੜੇ ਉਹ ਲੇਡੀਜ਼ ਦੇ ਨਾਂ ਤੇ ਰਹਿੰਦੇ। ਦਰਖਾਸਤ ਬਾਈ ਨੇਮ ਦਿੱਤੀ ਹੈ, ਕਿਹਦੇ ਤੇ ਦਿੱਤੀ ਹੈ ਜੀ? ਤੁਹਾਨੂੰ ਕੀ ਲੱਗਦਾ, ਥੋੜਾ ਖੋਲ੍ਹ ਕੇ ਦੱਸਿਓ ਜੀ।
ਦਰਖਾਸਤ ਬਾਈ ਨੇਮ ਅਮਨ ਪਟਵਾਰੀ।
ਹਾਂਜੀ।
ਦੇਖੋ, ਮੈਂ ਪਹਿਲਾਂ ਇੱਕ ਗੱਲ ਕਲੀਅਰ ਕਰਾਂ ਵੀ ਕਿੱਥੋਂ ਮਨਸ਼ਾ ਜਾਗਦੀ ਆ ਭ੍ਰਸ਼ਟਾਚਾਰ ਦੀ। 5 ਤਰੀਕ ਨੂੰ ਜਿਹੜਾ ਇੱਥੇ ਦਾ ਉਸ ਜਗ੍ਹਾ ਦਾ ਜਿਹੜਾ ਪਟਵਾਰੀ ਸੀ ਸੰਦੀਪ ਪਨੇਸਰ, ਉਹ ਛੁੱਟੀ ਤੇ ਜਾਂਦਾ। ਅਮਨ ਸੈਣੀ ਹੋਰ ਪਟਵਾਰੀ ਆ, ਉਹ ਜੁਆਇਨਿੰਗ ਕਰਦਾ। 5 ਨੂੰ ਐਪਲੀਕੇਸ਼ਨ ਦੇ ਰਹੇ ਆ ਸ਼ੁਭਮ, ਤਾਂ 7 ਨੂੰ ਉਹਦੇ ਨਾਂ ਤੇ 85 ਮਰਲੇ ਚੜ੍ਹਦੇ ਜਾ ਰਹੇ। ਇਹ ਤੋਂ ਤੁਸੀਂ ਪੱਤਰਕਾਰ ਭਰਾ ਸੂਝਵਾਨ ਆ, ਤੁਹਾਡਾ ਰੋਜ਼ ਦਾ ਇਹ ਮੈਟਰ ਆ, ਵੀ ਤੁਹਾਨੂੰ ਵੀ ਲੱਗਦਾ ਵੀ ਇੱਥੋਂ ਮਨਸ਼ਾ ਕੀ ਭਾਵਦੇ ਆਪਾਂ। ਔਰ ਇੱਥੇ ਦਾ ਜਿਹੜਾ ਆਰਸੀ ਕਲਰਕ ਆ, ਜਦੋਂ ਅਸੀਂ ਖੱਪ ਪਾਈ ਵੀ ਅਸੀਂ ਮੀਡੀਆ ਲੱਗੇ ਸੱਦਣ, ਵੀ ਅਸੀਂ ਕਾਨੂੰਨੀ ਕਾਰਵਾਈ ਕਰਾਵਾਂਗੇ, ਇੱਥੇ ਦਾ ਹੀ ਇੱਕ ਅਧਿਕਾਰੀ ਕਹਿੰਦਾ ਵੀ ਯਾਰ ਮੈਨੂੰ ਨਹੀਂ ਪਤਾ ਸੀ, ਇੱਕ ਫਲਾਨੇ ਨਾਂ ਦਾ ਬੰਦਾ ਆਇਆ, ਉਹਨੇ ਆ ਕੇ ਮੇਰੀ ਵਿਧਾਇਕ ਨਾਲ ਗੱਲ ਕਰਾਈ। ਔਰ ਉਹ ਜਿਹੜਾ ਵਿਧਾਇਕ, ਮੌਜੂਦਾ ਵਿਧਾਇਕ ਜਿਹੜੇ ਬ੍ਰਹਮ ਸ਼ੰਕਰ ਜਿੰਪਾ।
ਕਿਹੜੇ ਵਿਧਾਇਕ ਨੇ ਕਰਾਈ? ਹਾਂਜੀ।
ਬ੍ਰਹਮ ਸ਼ੰਕਰ ਜਿੰਪਾ ਨਾਲ ਮੇਰੀ ਗੱਲ ਕਰਾਈ, ਤਾਂ ਮੈਂ ਉਹਦੇ ਫੇਥ ਤੇ ਕੰਮ ਕਰ ਦਿੱਤਾ।
ਉਹ ਜਿੰਪਾ ਜੀ ਇੱਕ ਪਾਸੇ ਕਹਿੰਦੇ ਨਿਕਲਾ ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਬੈਰ, ਤਾਂ ਉਹੀ ਵਾਲੇ ਅਧਿਕਾਰੀ ਫੇਰ ਨਾਲ ਘੁੰਮਦੇ ਪਏ। ਉਹ ਸਾਥੀ ਜਿਹੜੇ ਕਰਾ ਕੇ ਗਏ ਆ, ਉਹਨਾਂ ਦੇ ਜਨਮ ਦਿਨ ਮਨਾਏ ਜਾ ਰਹੇ ਆ, ਸਨਮਾਨਿਤ ਕੀਤਾ ਜਾ ਰਿਹਾ ਵਾ। ਇਹ ਤੋਂ ਸਾਫ਼ ਪਤਾ ਲੱਗਦਾ ਵੀ ਇੱਥੇ ਦੇ ਜਿਹੜੇ ਵਿਧਾਇਕ ਆ, ਸਰਕਾਰ ਆ, ਉਹ ਜਾਣ ਬੁੱਝ ਕੇ ਜਿਹੜਾ ਇਹ ਪਰਚਾ ਨਹੀਂ ਦਰਜ।
ਜਿਹਦੇ 85 ਮਰਲੇ ਨਾਂ ਤੇ ਕੀਤੇ, ਉਹਦਾ ਕੀ ਨਾਮ ਹੈ ਜੀ?
ਉਹਦਾ ਨਾਂ ਸ਼ੁਭਮ ਸਨ ਆਫ ਪੁੱਤਰ ਰਾਮਪਾਲ।
ਕੀ ਉਹ ਕੋਈ ਸੰਬੰਧਿਤ ਆਮ ਆਦਮੀ ਪਾਰਟੀ ਨਾਲ ਕੋਈ
ਉਹ ਹਾਂਜੀ, ਇਹਨਾਂ ਦੇ ਨਾਲ ਘੁੰਮਦੇ ਆ ਜੀ, ਸ਼ਰੇਆਮ ਘੁੰਮਦੇ ਇਹਨਾਂ ਦੇ ਨਾਲ। ਔਰ ਅੱਜ ਅਸੀਂ ਜਿਹੜੀ ਮੀਟਿੰਗ ਕੀਤੀ ਸੀਗੀ ਕੱਲ ਸਿੱਖ ਮੁਸਲਿਮ ਦਲਿਤ ਈਸਾਈ ਸਾਂਝੇ ਫਰੰਟ ਨੇ, ਔਰ ਮੇਰੇ ਨਾਲ ਸਾਡੇ ਹਰਵਿੰਦਰ ਹੀਰਾ ਜੀ, ਬਿੱਲਾ ਦਿਓਵਾਲ ਜੀ, ਬਾਗਾ ਜੀ, ਕਰਨੈਲ ਲਵਲੀ ਜੀ, ਨੋਵਲਜੀਤ ਜੀ, ਹੋਰ ਵੀ ਅਧਿਕਾਰੀ ਸਾਰੇ ਮੇਰੇ ਸੱਜੇ ਜਿੰਨੇ ਵੀ ਮਿੱਤਰ ਆ, ਇਹਨਾਂ ਨੇ ਸਾਥ ਦਿੱਤਾ ਅੱਜ। ਬਾਕੀ ਤੁਹਾਨੂੰ ਅਗਲਾ ਆਉਣ ਵਾਲਾ ਸਾਡੀ ਮੰਗ ਇਹੀ ਹੈ ਵੀ ਉਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ। ਜੇ ਨਹੀਂ ਹੁੰਦੀ, ਆਉਣ ਵਾਲੇ ਸਮੇਂ 'ਚ ਜਿਹੜਾ ਵਿਧਾਇਕ ਦਾ ਘਰ ਜਿਹੜਾ ਉਹਦਾ ਘੇਰਾਵ ਕੀਤਾ ਜਾਊਗਾ। ਹੋ ਸਕਦਾ ਡੀਸੀ ਦਫ਼ਤਰ ਦਾ ਘੇਰਾਵ ਕੀਤਾ ਜਾਵੇ, ਡੀਸੀ ਸਾਹਿਬ ਦਾ ਪੁਤਲਾ ਫੂਕਿਆ ਜਾਵੇ। ਅੱਜ ਅਸੀਂ ਭਗਵੰਤ ਮਾਨ ਦਾ ਪੁਤਲਾ ਫੂਕਣ ਦਾ ਕਾਰਨ ਇਹੀ ਸੀ ਵੀ ਇੱਕ ਪਾਸੇ ਸ਼੍ਰੀ ਖੁਰਾਲਗੜ੍ਹ ਸਾਹਿਬ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦਾ ਸਮਾਗਮ ਕਰਾ ਰਹੇ, ਦੂਸਰੇ ਪਾਸੇ ਉਹੀ ਦਲਿਤਾਂ ਦੀਆਂ ਜ਼ਮੀਨਾਂ ਹੜੱਪ ਰਹੇ। ਇਹਦਾ ਮਤਲਬ ਇਹਦੇ ਤਹਿਸੀਲ ਕੰਪਲੈਕਸ ਦੇ ਅੰਦਰ ਜਿਹੜਾ ਵਾ ਬਹੁਤ ਵੱਡੇ ਲੈਵਲ ਤੇ ਕਰਪਸ਼ਨ ਚੱਲ ਰਹੀ ਹੈ।
ਕਿਹਦੇ ਕਿਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ?
ਦੇਖੋ, ਜਿਹੜਾ ਇੱਥੇ ਦਾ ਜ਼ਿਲ੍ਹਾ ਜਿਹੜਾ ਆਪਣਾ ਤਹਿਸੀਲਦਾਰ ਭੀਮ ਸੈਨ, ਅਮਨ ਪਟਵਾਰੀ, ਪਵਨ ਕੁਮਾਰ, ਚੰਦਨ ਸ਼ਰਮਾ, ਸ਼ੁਭਮ, ਜੋ ਸਾਡੇ ਧਿਆਨ ਚ ਆਏ ਆ। ਬਾਕੀ ਪੁਲਿਸ ਦੀ ਜਾਂਚ ਆ, ਪੁਲਿਸ ਜਾਂਚ ਕਰਕੇ ਕੀ ਕਾਰਵਾਈ ਕਰਦੀ ਉਹ ਹੋਣੀ ਚਾਹੀਦੀ।
ਜਗ੍ਹਾ ਸੁਖੀਆਬਾਦ ਦੀ ਹੈ?
ਜਗ੍ਹਾ ਸੁਖੀਆਬਾਦ ਦੀ।
ਤੇ ਕਰਨੈਲ ਜੀ, ਹੁਣ ਅਗਲੀ ਰਣਨੀਤੀ ਕੀ ਹੈ ਜੇਕਰ ਨਹੀਂ ਸੁਣਵਾਈ ਹੁੰਦੀ ਕੋਈ ਵੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ ਮੁਸਲਿਮ ਦਲਿਤ ਈਸਾਈ ਸਾਂਝੇ ਫਰੰਟ ਵੱਲੋਂ ਪੰਜਾਬ ਸਰਕਾਰ ਭਗਵੰਤ ਮਾਨ ਤੇ ਜਿਹੜੇ ਜ਼ਿਲ੍ਹੇ ਦੇ ਤਹਿਸੀਲ ਅਧਿਕਾਰੀ ਆ, ਉਹਨਾਂ ਦਾ ਪੁਤਲਾ ਫੂਕਿਆ ਗਿਆ। ਇਹਦਾ ਕਾਰਨ ਇਹ ਬਣਿਆ, ਜਿਹੜੀ ਸੁਖੀਆਬਾਦ ਵਿਖੇ ਪਿਛਲੇ ਕੁਝ ਮਹੀਨੇ ਦੇ ਵਿੱਚ ਜ਼ਮੀਨ ਦੇ ਕਾਗਜ਼ਾਂ ਨੂੰ ਲੈ ਕੇ ਘਪਲੇਬਾਜ਼ੀ ਹੋਈ ਆ, ਵੱਡੇ ਪੱਧਰ ਤੇ ਇੱਕ ਸਕੈਂਡਲ ਹੋਇਆ, ਉਸ ਦੇ ਵਿਰੋਧ ਵਿੱਚ ਅੱਜ ਪੁਤਲਾ ਫੂਕਿਆ ਗਿਆ। ਤੇ ਇਹ ਜਿਹੜੀ ਪੰਜਾਬ ਸਰਕਾਰ ਆ, ਭਗਵੰਤ ਮਾਨ ਜਦੋਂ ਸੱਤਾ ਦੇ ਵਿੱਚ ਆਇਆ, ਇਹ ਲੋਕਾਂ ਨੂੰ ਵਾਅਦੇ ਕਰਕੇ ਆਇਆ ਸੀਗਾ ਵੀ ਅਸੀਂ ਕੈਪਟਨ, ਬਾਦਲ ਜਾਂ ਹੋਰ ਜਿਹੜੀਆਂ ਪੁਰਾਣੀਆਂ ਜਿਹੜੀਆਂ ਪਾਰਟੀਆਂ, ਉਹਨਾਂ ਤੋਂ ਅਲੱਗ ਇੱਕ ਭ੍ਰਿਸ਼ਟਾਚਾਰ ਮੁਕਤ ਜਿਹੜੀ ਆਪਣੀ ਸਰਕਾਰ ਬਣਾਵਾਂਗੇ, ਨਸ਼ੇ ਦਾ ਖਾਤਮਾ ਕਰਾਂਗੇ ਜਾਂ ਹੋਰ ਵੀ ਜਿਹੜੀਆਂ ਸਹੂਲਤਾਂ ਦੀ ਗੱਲ ਕਰਕੇ ਸੱਤਾ ਦੇ ਵਿੱਚ ਆਇਆ ਸੀ। ਪਰ ਅੱਜ ਉਹੀ ਪੰਜਾਬ ਦੇ ਲੋਕਾਂ ਦੇ ਨਾਲ ਉਹਨਾਂ ਦੀਆਂ ਜ਼ਮੀਨਾਂ ਹੜੱਪਣ ਵਾਸਤੇ, ਉਹਨਾਂ ਦੀਆਂ ਜ਼ਮੀਨਾਂ ਦੇ ਕਾਗਜ਼ਾਂ ਵਿੱਚ ਘਪਲਾ ਕਰਨ ਵਾਸਤੇ ਅੱਜ ਜਿਹੜੀ ਪੰਜਾਬ ਦੀ ਇਹ ਭਗਵੰਤ ਮਾਨ ਦੀ ਭ੍ਰਿਸ਼ਟ ਸਰਕਾਰ ਵਾ, ਉਹਨਾਂ ਦੇ ਅਧਿਕਾਰੀਆਂ ਵੱਲੋਂ ਕਾਗਜ਼ਾਂ ਦੇ ਵਿੱਚ ਇੱਕ ਦਲਿਤ ਭਾਈਚਾਰੇ ਦੇ ਜਿਹੜੇ ਜ਼ਮੀਨੀ ਕਾਗਜ਼ ਸੀਗੇ, ਉਹਨਾਂ ਦੇ ਵਿੱਚ ਘਪਲਾ ਕੀਤਾ ਗਿਆ।
ਕਰਨੈਲ ਜੀ, ਅਗਲਾ ਉਹ ਕਿਆ ਹੈ, ਤਾਂ ਵਿਕਾਸ ਜੀ ਨੇ ਦੱਸ ਦਿੱਤਾ, ਹੁਣ ਆਪਣੀ ਅਗਲੀ ਰਣਨੀਤੀ ਕਿਆ ਜੀ?
ਆਪਣੀ ਜਿਹੜੀ ਅਗਲੀ ਰਣਨੀਤੀ ਇਹ ਆ ਕਿ ਜੇਕਰ ਉਹ ਜਿਹੜੇ ਭ੍ਰਿਸ਼ਟ ਅਧਿਕਾਰੀ ਆ, ਜਿਹੜੇ ਇਸ ਸਕੈਂਡਲ ਦੇ ਵਿੱਚ ਇਨਵੋਲਵ ਆ, ਮਿਲੀ ਭੁਗਤ ਜਿਨ੍ਹਾਂ ਦੀ ਹੈਗੀ ਆ, ਜੇਕਰ ਉਹਨਾਂ ਦੇ ਉੱਤੇ ਪਰਚੇ ਦਰਜ ਨਹੀਂ ਹੁੰਦੇ, ਉਹਨਾਂ ਤੇ ਕਾਨੂੰਨਨ ਕਾਰਵਾਈ ਨਹੀਂ ਹੁੰਦੀ, ਤੇ ਅਗਲਾ ਜਿਹੜਾ ਇੱਕ ਵੱਡਾ ਜਿਹੜਾ ਸੰਘਰਸ਼ ਵਾ ਇਸ ਸਰਕਾਰ ਦੇ ਖਿਲਾਫ ਉਲੀਕਿਆ ਜਾਵੇਗਾ ਤੇ ਅਸੀਂ ਜਿਹੜਾ ਇੱਥੇ ਦਾ ਮੌਜੂਦਾ ਵਿਧਾਇਕ ਵਾ, ਉਹਦੇ ਘਰ ਦਾ ਘਿਰਾਓ ਜਾਂ ਅਸੀਂ ਡੀਸੀ ਦਫ਼ਤਰ ਦੇ ਘਿਰਾਓ ਦਾ ਜਿਹੜਾ ਅਗਲਾ ਪ੍ਰੋਗਰਾਮ ਉਲੀਕਾਂਗੇ ਜੀ।
We are a multicultural network community. We groom competent global citizens to affect positive change around them.